ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ, ਠੀਕ ਹੋ ਭਾਈ? ਅੱਜ ਦੇ ਬਲੌਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਅੱਜ ਜਾਣਾ ਹੈ ਆਪਾਂ ਪਟਿਆਲੇ ਤੇ ਕਾਲਜ ਵੀ ਜਾ ਕੇ ਆਉਣਾ ਹੈ ਫਿਜ਼ੀਕਲ। ਜੁੜੇ ਰਹੋ, ਅੱਜ ਤੁਹਾਨੂੰ ਦਿਖਾਵਾਂਗੇ ਕਾਲਜ ਦੇ ਨਜ਼ਾਰੇ। ਬਹੁਤ ਦਿਨਾਂ ਦੇ ਭਤੀਜ ਭਤੀਜੀਆਂ ਫੋਨ ਕਰ ਰਹੇ ਸੀ ਕਿ ਚਾਚਾ ਜੀ ਆ ਕੇ ਜਾਓ, ਆ ਕੇ ਜਾਓ। 15 ਦਿਨ ਹੋ ਗਏ ਉਹਨਾਂ ਨੂੰ ਮੈਸੇਜ ਕਰਦੇ ਨੂੰ। ਅੱਜ ਜਾਵਾਂਗੇ ਕਾਲਜ ਦੇ ਵਿੱਚ। ਹਾਂਜੀ, ਆ ਜਾਓ ਦੋਸਤੋ, ਸਾਗ ਖਾਣਾ ਸਾਗ ਨਾਲ ਰੋਟੀ ਖਿਲਾ ਦਿੰਦੇ ਆ, ਕੜ੍ਹੀ ਨਾਲ ਖਾਣੀ ਆ ਕੜ੍ਹੀ ਨਾਲ ਖਿਲਾ ਦਿੰਦੇ ਆ। ਹੋਰ ਦੱਸੋ, ਠੀਕ ਹੋ? ਹਾਂਜੀ ਦੋਸਤੋ, ਖਾਣਾ ਖਾ ਕੇ ਚੱਲਦੇ ਆ ਪਟਿਆਲੇ ਨੂੰ, ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਰੌਣਕਾਂ ਅੱਜ ਕਾਲਜ ਦੀਆਂ। ਹਾਂਜੀ ਦੋਸਤੋ, ਚਾਹ ਪੀ ਕੇ ਚੱਲਦੇ ਆ ਹੁਣ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਚੱਲਦੇ ਆ ਸ਼ਹਿਰ ਨੂੰ ਹੁਣ। ਆਹ ਟੀਮੀ ਬੈਠੀ ਆ ਤੇ ਚੱਲਦੇ ਆ ਜੀ ਹੁਣ ਆਪਾਂ ਸ਼ਹਿਰ ਨੂੰ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ। ਆ ਜਾਓ ਭਾਈ, ਸਕੰਜਵੀ ਪਿਲਾ ਦਾਂ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਮੈਂ ਕਿਤੇ ਗਿਆ ਨਹੀਂ ਹੈਗਾ, ਸਪਰੇਅ ਵਾਲਿਆਂ ਨੇ ਆਉਣਾ ਸੀ, ਸਪਰੇਅ ਕਰਾਉਣੀ ਸੀ ਖੇਤਾਂ 'ਚ। ਤੇ ਇੱਕ ਅੱਜ ਲੇਬਰ ਲੱਗੀ ਵੀ ਹੈਗੀ ਆ, ਕਬਾੜ ਕੱਢ ਰਹੇ ਨੇ। ਦੂਈ ਮੋਟਰ ਤੇ ਤਾਂ ਨਿਕਲ ਗਏ, ਹੁਣ ਪਿੰਡ ਵਾਲੀ ਤੇ ਆਏ ਨੇ। ਪਹਿਲਾਂ ਵੀ ਲੇਬਰ ਲਾਈ ਤੀ, ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਸੀਗਾ ਉਹ ਅੱਜ ਕੱਢ ਰਹੇ ਨੇ। ਬਾਕੀ ਅੱਜ ਮੋਟਰ ਤੇ ਜਾ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਮਾਰੂੰਗਾ ਸ਼ਾਮ ਨੂੰ, ਤੇ 3-4 ਮਿੰਟ ਦੀ ਵੀਡੀਓ ਮੋਟਰ ਤੇ ਬੈਠ ਕੇ ਬਣਾਵਾਂਗੇ ਸ਼ਾਮ ਨੂੰ। ਤੇ ਸਕੰਜਵੀ ਬਣੀ ਬਹੁਤ ਘੈਂਟ ਆ, ਦੋ ਗਲਾਸ ਪੀ ਗਿਆ। ਤੇ ਇੱਕ ਮੂਵੀ ਦੇਖ ਰਹੇ ਹਾਂ, ਫਿਲਮ ਲਾਈ ਵੀ ਸੀ ਡੱਬ, ਵਧੀਆ ਫਿਲਮ ਆ। ਲਾਈਟ ਭੱਜੀ ਵੀ ਆ, ਮੂਵੀ ਦੇਖ ਰਿਹਾ ਸੀ। ਹੋਰ ਦੱਸੋ ਗੱਲਬਾਤ, ਆ ਜਾਓ ਭਾਈ, ਸਕੰਜਵੀ ਪਿਲਾਈਏ ਤੁਹਾਨੂੰ। ਬਾਕੀ ਲਵ you, ਜੁੜੇ ਰਹੋ, ਮੋਟਰ ਤੇ ਜਾ ਕੇ ਬਣਾਵਾਂਗੇ ਅੱਜ ਵੀਡੀਓ 4-5 ਮਿੰਟ ਦੀ। ਹਾਂਜੀ ਮਿੱਤਰ ਪਿਆਰਿਓ, ਮੋਟਰ ਤੇ ਚੱਲੇ ਆ ਹੁਣ ਮਾੜਾ ਜਿਹਾ ਗੇੜਾ ਕੱਢਣ। ਤੇ ਕਬਾੜ ਕੱਢ ਰਹੇ ਨੇ ਖੇਤ ਚੋਂ, ਬਾਕੀ ਤੁਹਾਨੂੰ ਖੇਤ ਦੇ ਨਜ਼ਾਰੇ ਦਿਖਾਉਣੇ ਆ। ਆ ਕੱਢ ਦੇ, ਕੱਢ ਦੇ, ਕੱਢ ਦੇ। ਹਾਂਜੀ ਦੋਸਤੋ, ਖੇਤਾਂ 'ਚ ਆ ਗਏ ਆਪਾਂ ਮੋਟਰ ਦੇ। ਆਹ ਦੇਖੋ ਝੋਨਾ ਜਿਹੜਾ ਬਾਅਦ ਚੋਂ ਲਾਇਆ ਸੀ ਮੱਕੀ ਵਾਲਿਆਂ 'ਚ। ਤੇ ਇੱਥੇ ਹੁਣ ਆਹ ਕਿਆਰੀ 'ਚ ਮਾੜੀਆਂ ਮੋਟੀਆਂ ਸਬਜ਼ੀਆਂ ਸੁਬਜ਼ੀਆਂ ਲਾਉਣੇ ਆ ਕੱਲ੍ਹ ਨੂੰ ਸਮਾਰ ਕੇ। ਤੇ ਅੱਜ ਮੈਂ ਕਿਤੇ ਗਿਆ ਨਹੀਂ ਹੈਗਾ ਯਾਰ, ਕਿਉਂਕਿ ਨਾ ਕਿਸੇ ਨੇ ਮਿਲਣ ਆਉਣਾ ਸੀ, ਰਿਸ਼ਤੇਦਾਰ ਨੇ ਬਹੁਤ ਦੂਰ ਤੋਂ। ਉਹਦੇ ਨਾਲ ਕੋਈ ਆਏ ਵੇ ਤੀ ਦੋ ਜਣੇ ਜਿਹੜੇ ਆਪਣੀਆਂ ਵੀਡੀਓ ਦੇਖਦੇ ਨੇ, ਉਹਦੇ ਖਹਿੜੇ ਪਏ ਵੇ ਤੀ ਕਿ ਘਰ ਜਾ ਕੇ ਆਉਣਾ, ਘਰ ਜਾ ਕੇ ਆਉਣਾ। ਇਸ ਲਈ ਫਿਰ ਮੈਂ ਪਿੰਡੇ ਸੀਗਾ, ਤਾਂ ਫਿਰ ਅੱਜ ਫਿਲਮ ਫੁਲਮ ਦੇਖਣ ਲੱਗ ਗਿਆ ਦੁਪਹਿਰੇ। ਮੈਂ ਚੱਲ ਮੂਵੀ ਮਾਵੀ ਦੇਖ ਲੈਂਦੇ ਹਾਂ ਆਪਾਂ। ਇੱਕ ਗੱਲ ਮੈਨੂੰ ਹੋਰ ਦੱਸਣ ਮੇਰੀਆਂ ਭਤੀਜੀਆਂ, ਭਤੀਜੀ ਉਹ ਆ ਪਤਾ ਨਹੀਂ ਮੱਥੇ ਤੇ ਕਾਲਾ ਕਾਲਾ ਕੀ ਹੋ ਗਿਆ ਆਹ, ਦੱਸਿਓ ਕੀ ਕਹਿੰਦੇ ਨੇ ਇਹਨੂੰ, ਤੇ ਇਹਦੇ ਲਈ ਕਿਹੜਾ ਕੋਈ ਲੋਸ਼ਨ, ਕਿਹੜੀ ਦਵਾਈ ਲਾਉਣੀ ਚਾਹੀਦੀ ਆ, ਦੱਸਿਓ ਜ਼ਰੂਰ। ਹੋਰ ਠੀਕ ਹੋ ਸਾਰੇ ਮੇਰੇ ਜਿਗਰ ਦੇ ਟੋਟੇ?
ਤੇ ਕੱਲ੍ਹ ਵੀ 6-7 ਕੁ ਮਿੰਟ ਦਾ ਹੀ ਬਲੌਗ ਬਣਿਆ ਏ, ਕਿਉਂਕਿ ਆਪਾਂ ਹੁਣ ਵਾਈਫਾਈ ਘਰੇ ਵੱਡਾ ਲਵਾਵਾਂਗੇ, ਦੂਏ ਦੀ ਰੇਂਜ ਬਹੁਤ ਘੱਟ ਆ, ਬਹੁਤ ਟਾਈਮ ਲੱਗਦਾ ਹੈ ਡਾਊਨਲੋਡ ਕਰਨ ਨੂੰ, 1.5-1.5, 2-2 ਘੰਟੇ ਲੱਗ ਜਾਂਦੇ ਨੇ 12-13 ਮਿੰਟ ਦੀ ਵੀਡੀਓ ਨੂੰ। ਇਸ ਕਰਕੇ ਛੋਟਾ ਆਪਾਂ ਬਣਾਉਣੇ ਹੈਗੇ ਆ। ਤੇ ਸਪਰੇਅ ਆਪਣੇ ਅੱਜ ਉਹ ਕਰ ਗਏ ਖੇਤਾਂ 'ਚ। ਤੇ ਆਹ ਪਈਆਂ ਨੇ ਸ਼ੀਸ਼ੀਆਂ ਦਵਾਈ ਵਾਲੀਆਂ ਜਿਹੜੀਆਂ ਸਪਰੇਅ ਕਰੀ ਆ ਆਪਾਂ। ਅੱਜ ਸਪਰੇਅ ਕਰਾਈ ਆ 2.5 ਕਿੱਲਿਆਂ ਤੇ, ਜਿਹੜੀ ਬਾਸਮਤੀ ਲਾਈ ਵੀ ਆ ਉਹਦੇ ਉੱਪਰ। ਤੇ ਇੱਕ ਗੱਲ ਨਾਲੇ ਹੋਰ ਤੁਹਾਨੂੰ ਮੈਂ ਦੱਸਦਾ ਯਾਰ ਕਿ ਆਪਣਾ ਨਾ ਪੋਡਕਾਸਟ ਆ ਜਿਹੜਾ, ਅੱਜ ਮੇਰੀ ਗੱਲ ਹੋਈ ਤੀ, ਮੈਂ ਕਿਹਾ ਭਾਈ ਪੋਡਕਾਸਟ ਨੂੰ ਲੋਕ ਬਹੁਤ ਕਹਿ ਰਹੇ ਨੇ ਕਦ ਆਊਗਾ। ਉਹਦੇ ਨਾਲ ਮੇਰੀ ਅੱਜ ਗੱਲ ਹੋਈ ਆ ਦੁਪਹਿਰੇ, ਉਹ ਕਹਿੰਦਾ ਆਪਾਂ ਪੋਡਕਾਸਟ ਕੱਲ੍ਹ ਨੂੰ ਪਾ ਦੇਣਾ ਏ। ਬਾਕੀ ਦੇਖਦੇ ਆ ਕਿ ਕਿੰਨੇ ਕੁ ਵਜੇ ਪਾਉਂਦਾ ਪੋਡਕਾਸਟ। ਤੇ ਬਾਕੀ ਸ਼ਾਮ ਨੂੰ ਅੱਜ ਫੋਨ ਕਰਕੇ ਉਹਨੂੰ ਮੈਂ ਪੁੱਛੂੰਗਾ, ਫਿਰ ਮੈਂ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਊਂਗਾ, ਠੀਕ ਆ ਨਾ। ਹੋਰ ਦੱਸੋ ਗੱਲਬਾਤ। ਇਹਦੇ ਵਿੱਚ ਰੰਗ ਬਹੁਤ ਕਾਲਾ ਕਾਲਾ ਲੱਗ ਰਿਹਾ ਯਾਰ, ਪਤਾ ਨਹੀਂ ਕੀ ਚੱਕਰ ਆ। ਤੇ ਦੂਈ ਮੋਟਰ ਤੇ ਕਬਾੜ ਨਿਕਲ ਗਿਆ ਤੇ ਉਹ ਹੇਠਲੇ ਖੇਤ 'ਚ ਲੱਗੀਆਂ ਵੀਆਂ ਨੇ ਬੀਬੀਆਂ ਕਬਾੜ ਕੱਢਣ, ਮਾਤਾਵਾਂ ਭੈਣਾਂ ਲੱਗੀਆਂ ਵੀਆਂ ਨੇ ਕਬਾੜ ਕੱਢਣ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ। ਮੈਂ ਤਾਂ ਇੱਕ ਗੇੜਾ ਕੱਢਣ ਆਇਆ ਸੀ ਮੋਟਰ ਤੇ ਇੱਕ, ਮੈਂ ਕਿਹਾ ਚੱਲ ਮਾੜੀਆਂ ਮੋਟੀਆਂ ਤੁਹਾਡੇ ਨਾਲ 2-2.5 ਮਿੰਟ ਮੋਟਰ ਤੇ ਵੀਡੀਓ ਬਣਾ ਲਾਂਗੇ, ਗੱਲਾਂ ਮਾਰ ਲਾਂਗੇ ਕਿ ਜਿਹੜਾ 5-4 ਮਿੰਟ ਦਾ ਬਲੌਗ ਅੱਜ ਦਾ ਬਣ ਜਾਵੇ। ਹੋਰ ਦੱਸੋ ਗੱਲਬਾਤ। ਆਹ ਤਾਂ ਯਾਰ ਅੱਜ ਧਿਆਨ ਨਾਲ ਦੇਖਿਆ ਯਾਰ ਮੈਂ, ਆਹ ਤਾਂ ਬਹੁਤ ਉਹ ਹੋਇਆ ਪਿਆ। ਚੱਕਰ ਕੀ ਆ ਆਹ? ਕਿਸੇ ਚਮੜੀ ਵਾਲੇ ਡਾਕਟਰ ਨੂੰ ਵੀ ਦਿਖਾਉਣਾ ਯਾਰ। ਹੋਰ ਦੱਸੋ, ਠੀਕ ਹੋ? ਲਵ you ਆ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਇੱਕ ਜਣੇ ਨੂੰ ਮੈਂ ਪੁੱਛਿਆ, ਉਹ ਕਹਿੰਦਾ ਚਾਚੇ ਤੂੰ ਧੁੱਪ 'ਚ ਖੜਾ ਰਹਿਣਾ ਏ ਬਾਹਰ ਜਦ ਫੋਟੋਆਂ ਕਰਾਉਣਾ ਹੁੰਦਾ ਲੋਕਾਂ ਨਾਲ, ਕਹਿੰਦਾ ਤਾਂ ਹੋ ਗਿਆ, ਕਹਿੰਦਾ ਆਹ। ਮੈਂ ਚੱਲ ਕੋਈ ਗੱਲ ਨਹੀਂ। ਹੋਰ ਦੱਸੋ ਯਾਰ ਮੇਰੇ ਜਿਗਰ ਦੇ ਟੋਟੇ ਹੋ ਜਿੰਨੇ ਵੀ ਤੁਸੀਂ America, Canada, Italy, Dubai, German, Europe, Australia, all world, ਦੁਨੀਆ ਦੀ ਜਿਹੜੀ ਜਿਹੜੀ ਕੰਟਰੀ 'ਚ ਬੈਠੇ ਤੁਸੀਂ ਮੈਨੂੰ ਦੇਖਦੇ ਹੋ, ਤੁਹਾਨੂੰ ਸਾਰਿਆਂ ਨੂੰ ਲਵ you. ਤੇ ਪੰਜਾਬ ਵਾਲਿਆਂ ਨੂੰ, ਇੰਡੀਆ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ, ਜੰਮੂ ਵਾਲਿਆਂ ਨੂੰ, ਉੱਤਰ ਪ੍ਰਦੇਸ਼ ਵਾਲਿਆਂ ਨੂੰ, ਉੱਤਰਾਖੰਡ ਵਾਲਿਆਂ ਨੂੰ, ਕਰਨਾਟਕ ਵਾਲਿਆਂ ਨੂੰ, ਗੋਆ ਵਾਲਿਆਂ ਨੂੰ, ਮਹਾਰਾਸ਼ਟਰ ਵਾਲਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਲਵ you. ਚਲੋ ਹੁਣ ਚੱਲਦੇ ਆਂ ਘਰ ਨੂੰ, ਘਰ ਜਾ ਕੇ ਹੁਣ ਮਾੜੀ ਮੋਟੀ ਚਾਹ ਪੀਂਦੇ ਆਂ ਤੇ ਫਿਰ ਇਹਨੂੰ ਡਾਊਨਲੋਡ ਤੇ ਲਾਉਣੇ ਆ ਬਲੌਗ ਨੂੰ। ਅਸਮਾਨ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਉੱਪਰੋਂ। ਤੇ ਇੱਕ ਗੱਲ ਯਾਰ ਹੋਰ, ਕਿਸੇ ਨੇ ਨਾ ਅੱਜ ਕੱਲ੍ਹ ਵਾਲਾ ਕਲਿੱਪ ਜੀ ਦੇਖ ਕੇ ਇੰਸਟਾਗ੍ਰਾਮ ਤੇ ਕਮੈਂਟ ਕਰਤਾ ਕੋਈ ਮਾੜਾ ਚੰਗਾ, ਚਲੋ ਆਪਾਂ ਡਿਲੀਟ ਵੀ ਕਰਤਾ ਤੀ ਉਹ ਤੇ ਬਲੌਕ ਵੀ ਕਰਤਾ ਤੀ ਉਹਨੂੰ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਈਓ ਕਮੈਂਟ ਨਾ ਯਾਰ ਕਰਿਆ ਕਰੋ, ਪਹਿਲਾਂ ਪੂਰਾ ਬਲੌਗ ਦੇਖਿਓ ਜੋ ਵੀ ਆ ਆਪਣਾ, ਸੌਰੀ, ਜੋ ਆਪਣਾ ਨਵਾਂ ਪੋਡਕਾਸਟ ਆਊਗਾ, ਪੋਡਕਾਸਟ ਪੂਰਾ ਦੇਖ ਕੇ ਫੇਰ ਕਮੈਂਟ ਕਰਿਆ ਕਰੋ ਕਿ ਹਾਂ ਆਪਾਂ ਕੀ ਗੱਲ ਕਹੀ ਆ ਕੀ ਨਹੀਂ। ਨਹੀਂ ਪਤਾ ਕੀ ਕਰਦੇ ਨੇ, ਆ ਕਲਿੱਪਾਂ ਛੋਟੀ ਛੋਟੀਆਂ ਕੱਟ ਕੇ ਪਾਉਂਦੇ ਹੁੰਦੇ ਨੇ ਕਿ ਸਾਡੀਆਂ ਚੱਲਣ ਜ਼ਿਆਦੇ, ਸਮਝ ਰਹੇ ਹੋ ਤੁਸੀਂ? ਪੂਰੀ ਗੱਲ ਸੁਣਿਓ ਫੇਰ ਮੇਰੇ ਨਾਲ ਗੱਲ ਕਰਿਓ ਤੁਸੀਂ। ਬਾਕੀ ਤੁਹਾਨੂੰ ਲਵ you ਆ। ਬਾਕੀ ਆਹ ਪੋਡਕਾਸਟ ਮੈਂ ਜਿਹੜੇ ਮੈਨੂੰ ਚਾਹੁੰਦੇ ਨੇ ਦਿਲ ਤੋਂ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਬੱਚੇ, ਆਹ ਪੋਡਕਾਸਟ ਮੈਂ ਉਹਨਾਂ ਲਈ ਕਰਕੇ ਆਇਆ ਸੀ ਦੂਆ ਪਾਰਟ। ਨਹੀਂ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਪੋਡਕਾਸਟਾਂ ਦਾ, ਕਿਉਂਕਿ ਆਹ ਦੂਜੇ ਪੋਡਕਾਸਟ ਦੀ ਮੰਗ ਸੀਗੀ, ਬਹੁਤ ਜ਼ਿਆਦਾ ਕਮੈਂਟ ਆਏ ਵੇ ਤੀ, ਆਪਾਂ ਤਾਂ ਕਰਿਆ ਤੀ ਆ। ਹਜੇ ਇੱਕ ਪੋਡਕਾਸਟ ਹੋਰ ਕਰਾਂਗੇ ਤੀਜਾ, ਪਰ ਉਹ ਕਰਾਂਗੇ ਕਿਸੇ ਆਪਾਂ ਹੋਰ ਨਾਲ। ਉਹ ਮੇਰੀ ਗੱਲ ਹੋਈ ਵੀ ਆ, ਮਤਲਬ ਚੰਡੀਗੜ੍ਹ ਸਟੂਡੀਓ ਆ ਉਹਨਾਂ ਦਾ ਤੇ ਚੈਨਲ ਵੀ ਬਹੁਤ ਵੱਡਾ ਹੈ ਉਹਦਾ। ਚਲੋ ਛੋਟਾ ਵੱਡਾ ਚੈਨਲ ਮੈਟਰ ਨਹੀਂ ਕਰਦਾ ਹੈਗਾ। ਉਹ ਕਹਿੰਦੇ ਚਾਚੇ ਤੇਰੇ ਨਾਲ ਇੱਕ ਪੋਡਕਾਸਟ ਅਸੀਂ ਕਰਨੇ ਓ ਕਰਨੇ ਨੇ, ਦੋ ਪਾਰਟ। ਕੋਈ ਗੱਲ ਨਹੀਂ, ਆਹ ਪੋਡਕਾਸਟ ਤੋਂ ਮਹੀਨਾ ਕੁ ਬਾਅਦ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ, ਪੁਰਾਣੀਆਂ ਗੱਲਾਂ ਕਰਾਂਗੇ, ਆਪਦੇ ਜੀਵਨ ਦੀਆਂ, ਸਕੂਲ ਦੀਆਂ, ਕਾਲਜ ਦੀਆਂ, ਉਹ ਗੱਲਾਂ ਤਾਜ਼ਾ ਕਰਾਂਗੇ ਉਹ ਪੋਡਕਾਸਟ ਦੇ ਵਿੱਚ। ਬਾਕੀ ਤੁਹਾਨੂੰ ਲਵ you. ਚਲੋ ਜੀ, ਚੱਲਦੇ ਹਾਂ ਹੁਣ ਪਿੰਡ ਨੂੰ, ਘਰ ਨੂੰ ਚੱਲਦੇ ਹਾਂ। ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ। ਹਾਂਜੀ ਦੋਸਤੋ, ਠੀਕ ਹੋ? ਅੱਜ ਕਿਤੇ ਗਏ ਨਹੀਂ ਹੈਗੇ। ਜਿੰਨਾ ਵੀ ਬਲੌਗ ਬਣੇ ਆਪਾਂ 2-5 ਮਿੰਟ ਦਾ, 4 ਮਿੰਟ ਦਾ, 6 ਦਾ ਆਪਾਂ ਬਣਾ ਲਿਆ। ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਯਾਰ। ਤੇ ਇੱਕ ਬਲੌਗ ਛੋਟਾ ਬਣਾਉਣ ਦਾ ਕਾਰਨ ਆ ਵੀ ਆ ਕਿ ਆਪਣੇ ਵਾਈਫਾਈ ਦਾ ਲੱਗਿਆ ਪਿਆ, ਰੇਂਜ ਨਹੀਂ ਹੈਗੀ ਵਾਈਫਾਈ ਦੀ ਯਾਰ, ਜੀਓ ਦਾ ਲਵਾਇਆ ਪਿਆ ਏ। ਤੇ ਇਸ ਕਰਕੇ ਬਲੌਗ ਛੋਟਾ ਪਾਉਣਾ ਹੁੰਦਾ ਏ, ਫਿਰ ਉਹ ਮੋਟਰ ਤੇ ਸੌਖਾ ਪੈ ਜਾਂਦਾ ਏ ਦੂਏ ਨੈਟ ਨਾਲੇ। ਜੇ ਵਾਈਫਾਈ ਨਾਲ ਇੱਥੇ ਘਰ ਪਾਉਣੇ ਆ ਅਸੀਂ ਰਾਤ ਨੂੰ, ਤਾਂ ਸਾਨੂੰ ਡੇਢ ਡੇਢ ਘੰਟਾ ਲੱਗ ਜਾਂਦਾ ਯਾਰ ਡਾਊਨਲੋਡ ਹੋਣ ਨੂੰ, ਮੱਛਰ 'ਚ ਬੈਠਣਾ ਪੈਂਦਾ ਯਾਰ ਫਿਰ ਕੋਠੇ ਤੇ। ਇਸ ਕਰਕੇ ਬਲੌਗ ਛੋਟਾ ਰੱਖਿਆ ਪਿਆ ਏ। ਕੋਈ ਗੱਲ ਨਹੀਂ, ਹੁਣ ਜਦ ਵੱਡਾ ਵਾਈਫਾਈ ਲਵਾਉਣੇ ਆ ਹੋਰ ਕੋਈ, ਦੇਖਦੇ ਆ ਕਿ ਕਿਹੜਾ ਸਾਡੇ ਕਾਮਯਾਬ ਹੋਊਗਾ ਇੱਧਰ ਜਖਵਾਲੀ ਵਾਲੀ ਸਾਈਡ, ਤਾਂ ਜਿੱਦਣ ਉਹ ਲੱਗ ਗਿਆ ਫਿਰ ਆਪਾਂ ਬਲੌਗ 20 ਮਿੰਟ ਦਾ ਵੀ ਕਰ ਦਾਂਗੇ, ਕੋਈ ਗੱਲ ਨਹੀਂ ਹੈਗੀ। ਬਾਕੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਜੋ ਤੁਸੀਂ ਆਵਦੇ ਚਾਚੇ ਨੂੰ ਪਿਆਰ ਕਰਦੇ ਹੋ, ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ ਲਵ you. ਸਤਿ ਸ਼੍ਰੀ ਅਕਾਲ ਜੀ।